BSF ਅਤੇ ਪੰਜਾਬ ਪੁਲਿਸ ਨੂੰ ਵੱਡੀ ਕਾਮਯਾਬੀ ਫੇਰ ਮਿਲਿਆ ਪਾਕਿਸਤਾਨੀ ਡਰੋਨ ਅਤੇ ਅੱਧਾ ਕਿਲੋ ਹੈਰੋਇਨ ਇਸ ਮੌਕੇ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ ਤੁਸੀਂ ਵੀ ਸੁਣੋ ਪਾਕਿਸਤਾਨ ਦੀਆਂ ਲਗਾਤਾਰ ਕੋਸ਼ਿਸ਼ਾਂ ਨੂੰ ਅਸੀਂ ਰੋਜ਼ਾਨਾ ਅਸਫਲ ਕਰਦੇ ਆ ਰਹੇ ਹਾਂ ਇਸ ਲੜੀ ਦੇ ਵਿੱਚ ਅੱਜ ਇੱਕ ਡਰੋਨ ਮੂਵਮੈਂਟ ਧਰਮਾ ਏਰੀਆ ਦੇ ਵਿੱਚ ਹੋਈ ਸੀ ਚਾਨੀ ਮਿੰਟਾਂ ਦੇ ਵਿੱਚ ਜਿਹੜੀ BSF ਤੇ ਪੰਜਾਬ ਪੁਲਿਸ ਦੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਇੱਕ DJI ਮੈਟ੍ਰਿਕਸ ਡਰੋਨ ਤੇ ਨਾਲ 500 ਗ੍ਰਾਮ ਜਿਹੜੀ ਹੈਰੋਇਨ ਅਸੀਂ ਰਿਕਵਰ ਕਰ ਲਈ ਆ। ਇੱਥੇ ਮੈਂ ਦੱਸਣਾ ਚਾਹਾਂਗਾ ਕਿ ਇਸ ਸਾਲ ਦੇ ਵਿੱਚ 50 ਕਿਲੋ ਤੇ 700 ਗ੍ਰਾਮ ਜਿਹੜੀ ਹੈਰੋਇਨ ਜਿਹੜੀ ਡਰੋਨ ਐਕਟੀਵਿਟੀ ਰਹੀ ਬਾਰਡਰ ਤੋਂ ਬੀਐਸਐਫ ਤੇ ਪੰਜਾਬ ਪੁਲਿਸ ਦੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਬਰਾਮਦ ਹੋਈ ਆ। ਇਸ ਤੋਂ ਇਲਾਵਾ ਜਿਹੜੇ 34 ਦੇ ਕਰੀਬ ਵਿਅਕਤੀ ਨੇ ਜਿਹੜੇ ਇਸ ਡਰੋਨ ਐਕਟੀਵਿਟੀ ਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਆ। ਤੇ ਕਾਫੀ ਜੜੀ ਆ ਡਰਗ ਬਣੀ ਆ ਇਹਦੇ ਵਿੱਚ ਬਰਾਮਦ ਹੋਈ ਆ ਮੈਂ ਨਾਲ ਦੀ ਨਾਲ ਦੱਸਣਾ ਚਾਹਾਂਗਾ ਇਹਦੇ ਵਿੱਚ ਦੋ ਗਲੌਕ ਪਿਸਟਲ ਜਿਹੜੇ ਖਾਲੜਾ ਤੋਂ ਰਿਕਵਰ ਹੋਏ ਸੀ ਇੱਕ ਗਲੌਕ ਪਿਸਟਲ ਜਿਹੜਾ ਕੀਮ ਕਰਨ ਏਰੀਆ ਦੇ ਵਿੱਚੋਂ ਰਿਕਵਰ ਹੋਇਆ ਸੀ ਤੇ ਇੱਕ ਪਿਸਟਲ ਜਿਹੜਾ 30 ਦਾ ਉਹ ਵੀ ਜਿਹੜਾ ਡਰੋਨ ਐਕਟੀਵਿਟੀ ਰਹੀ ਜਿਹੜੇ ਸਮੱਗਲਰ ਮਂਗਾਉਂਦੇ ਨੇ ਉਹ ਰਿਕਵਰ ਹੋਇਆ ਸੀ ਜਿੱਥੇ ਮੈਂ ਜਿਹੜੇ ਪੰਜਾਬ ਵਾਸੀਆਂ ਨੂੰ ਨਵੇਂ ਸਾਲ ਦੀ ਮੁਬਾਰਕ ਬੀਐਸਐਫ ਤੇ ਪੰਜਾਬ ਪੁਲਿਸ ਵੱਲੋਂ ਦਿੰਦਾ ਉਥੇ ਮੈਂ ਅਵੈਧ ਤੰਦਾ ਕਰਨ ਵਾਲੇ ਸਮਗਲਰਾਂ ਭਾਵੇਂ ਉਹ ਪਾਕਿਸਤਾਨ 'ਚ ਬੈਠੇ ਨੇ ਭਾਵੇਂ ਇੰਡੀਆ 'ਚ ਬੈਠੇ ਉਹਨਾਂ ਨੂੰ ਧਾੜਨਾ ਕਰਦਾ ਕਿ ਅਸੀਂ ਉਹਨਾਂ ਦੇ ਜਿਹੜੇ ਗੈਰਕਾਨੂੰਨੀ ਇਰਾਦੇ ਇਹਨਾਂ ਨੂੰ ਸਫਲ ਨਹੀਂ ਹੋਣ ਦੇਵਾਂਗੇ ਬੀਐਸਐਫ ਤੇ ਪੰਜਾਬ ਪੁਲਿਸ ਭਾਵੇਂ ਧੁੰਦਾ ਪੈਂਦੀਆਂ ਨੇ ਭਾਵੇਂ ਕੋਈ ਹਾਲਾਤ ਨੇ ਹਰ ਵੇਲੇ ਮੋਢੇ ਨਾਲ ਮੋਢਾ ਲਾ ਕੇ ਖੜੀ ਆ ਤੇ ਸਮਗਲਰਾਂ ਦੀਆਂ ਗਤੀਵਿਧੀਆਂ ਨੂੰ ਅਸੀਂ ਕੰਟਰੋਲ ਕਰਕੇ ਹੀ ਛੱਡਾਂਗੇ ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ